ਉਹਨਾਂ ਚਿਰ ਤੁਹਾਡੀ ਬਰਬਾਦੀ ਆ ਤੁਹਾਡਾ ਨੁਕਸਾਨ ਹੁੰਦਾ ਰਹੂਗਾ ਤੁਹਾਡਾ ਸਰਕਾਰਾਂ ਨੇ ਕਦੇ ਹੱਥ ਨਹੀਂ ਫੜਨਾ ਪੰਜਾਬ ਦੇ ਮੁੱਖ ਮੰਤਰੀ ਬੰਮਾਰ ਆ ਹੋ ਸਕਦਾ ਹੈ ਕਿ ਉਹਨਾਂ ਤੇ ਇਹ ਜਿਹੜਾ ਮਾਮਲਾ ਟਿਕਿਆ ਹੋਵੇ ਜਾਂ ਆਪਾਂ ਕਹਿ ਦਈਏ ਕਿ ਥੋੜਾ ਜਿਹਾ ਸਾਂਤ ਹੋਇਆ ਹੋਵੇ ਤੇ ਉਸ ਤੋਂ ਬਾਅਦ ਜਿਹੜੀ ਕਿ ਬਕਾਅਤ ਹੋ ਸਕਦੀ ਹੈ ਪਾਰਟੀ ਦੇ ਵਿੱਚ ਬੜੀ ਇੱਕ ਜ਼ਰੂਰੀ ਬੇਨਤੀ ਤੇ ਅਹਿਮ ਤਾਂ ਨੂੰ ਬੜੀ ਗੱਲ ਕਰਨ ਵਾਲੀ ਆ ਤੇ ਬੜੀ ਸਮਝਣ ਵਾਲੀ ਆ ਤੇ ਮੈਂ ਅੱਜ ਦਾ ਜਿਹੜਾ ਟੌਪਿਕ ਲੈ ਕੇ ਆਇਆਗਾ ਬੇਸ਼ੱਕ ਉਹ ਆਮ ਆਦੀ ਪਾਰਟੀ ਆ ਕਿ ਆਮ ਆਦੀ ਪਾਰਟੀ ਦੇ ਵਿੱਚ ਕਾਟੋ ਕਲੇਸ਼ ਆ ਜਿਹੜਾ ਉਹ ਜਾ ਰਹੀ ਆ ਕੌਣ ਪਾਰਟੀ ਜਾ ਰਹੀ ਆ ਕੌਣ ਆ ਰਹੀ ਆ ਇਹਦੇ ਬਾਬਤ ਵੀ ਆਪਾਂ ਗੱਲਬਾਤ ਕਰਾਂਗੇ ਤੇ ਵੀਡੀਓ ਨੂੰ ਸਕਿਪ ਨਹੀਂ ਕਰਨਾ ਤੇ ਤਾਂ ਹੀ ਸਾਰੀ ਵੀਡੀਓ ਜੇ ਤੁਸੀਂ ਦੇਖੋਗੇ ਤਾਂ ਹੀ ਜਾ ਕੇ ਤੁਹਾਨੂੰ ਪਤਾ ਲੱਗਣਾ ਉਸ ਤੋਂ ਪਹਿਲਾਂ ਇੱਕ ਆਪਾਂ ਹੜਪੀੜ ਤਾਂ ਤੇ ਜਿਹੜਾ ਥੋੜੀ ਨਿਗਾ ਮਾਰ ਲਈਏ ਤਾਨੂੰ ਸਾਰਿਆਂ ਨੂੰ ਪਤਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਨਰਿੰਦਰ ਮੋਦੀ ਆਇਆ ਤੇ ਪੰਜਾਬ ਨੂੰ ਕੀ ਦੇ ਕੇ ਗਿਆ 1600 ਕਰੋੜ ਰੁਪਈਆ ਤੇ ਇੱਥੇ ਇਹ ਦੱਸਿਆ ਜਾ ਰਿਹਾ ਸਰਕਾਰੀ ਸੂਤਰਾਂ ਦੇ ਮੁਤਾਬਕ ਸਰਕਾਰੀ ਅੰਕੜੇ ਦੇ ਮੁਤਾਬਕ ਕਿ ਜਿਹੜਾ ਪੰਜਾਬ ਦੇ ਹੜ੍ਹਾਂ ਦੀ ਸਥਿਤੀ ਵਿੱਚ ਪਿੰਡ ਡੁੱਬੇ ਆ ਉਹ 2000 ਪਲੱਸ ਆ ਤੇ ਪਤਾ ਨਹੀਂ ਕਿੰਨੇ ਘਰ ਉੱਜੜ ਗਏ ਕਿੰਨਾਂ ਦੇ ਘਰ ਟਹਿ ਗਏ ਆ ਤੇ ਉਸ ਤੋਂ ਬਾਅਦ ਜਿਹੜਾ ਹੁਣ ਤੁਸੀਂ ਇਹ ਅੰਦਾਜ਼ਾ ਲਾਓ ਕਿ ਕਿੰਨੇ ਘਰਾਂ ਦਾ ਜਿਹੜਾ ਕਰੋੜਾਂ ਦਾ ਨੁਕਸਾਨ ਹੋ ਗਿਆ ਡੰਗਰੂ ਪਸ਼ੂ ਉਹਨਾਂ ਦੇ ਮਰ ਚੁੱਕੇ ਆ ਘਰ ਉਹਨਾਂ ਦੇ ਢਹਿ ਚੁੱਕੇ ਆ ਫਸਲਾਂ ਉਹਨਾਂ ਦੀ ਤਬਾਹ ਹੋ ਚੁੱਕੀਆਂ ਤੇ ਕਈ ਘਰਾਂ ਦੇ ਜੀ ਆ ਜਿਹੜੇ ਉਹ ਇਸਾ ਹੜ ਦੀ ਮਾਰ ਦੇ ਵਿੱਚ ਜਾਨ ਗਵਾ ਬੈਠੇ ਆ ਕੀ ਇਸ 1600 ਕਰੋੜ ਦੇ ਨਾਲ ਕੀ ਇਹਨਾਂ ਪਿੰਡਾਂ ਦੀ ਪਰਪਾਈ ਹੋ ਚੱਕੇ ਹੋ ਸਕੇਗੇ ਕਿ ਜਦੋਂ ਸੱਥੋਂ ਸਰਕਾਰਾਂ ਟੈਕਸ ਲੈਂਦੀਆਂ ਉਹ ਆਪਾਂ ਕਹਦੇ ਕਿ ਧੌਣ ਤੇ ਗੋਡਾ ਰੱਖ ਕੇ ਲੈਂਦੀਆਂ ਹਰ ਚੀਜ਼ ਉੱਤੇ ਟੈਕਸ ਆ ਤੇ ਸੱਤ ਤਾਂ ਜਿਹੜਾ ਕਰੋੜਾ ਰੁਪਇਆ ਇੱਕ ਦਿਨ 'ਚ ਵਸੂਲ ਲੈਂਦੇ ਆ ਤਾਂ ਪਰ ਜਿਹੜੀ ਹਰ ਪੀੜਤਾ ਦੀ ਮਾਰ ਆਉਂਦੀ ਆ ਤੇ ਪੰਜਾਬ ਦੇ ਨਾਲ ਹਰ ਵਾਰ ਬਿਤਕਰਾ ਕਿਉਂ ਕੀਤਾ ਜਾ ਰਿਹਾ ਮਤਰੀ ਵਾਲਾ ਮਾ ਵਾਲਾ ਸਲੂਕ ਕਿਉਂ ਕੀਤਾ ਜਾ ਰਿਹਾ ਤੁਹਾਨੂੰ ਮੈਂ ਦੱਸਦਾ ਕਿ ਜਦੋਂ ਪੰਜਾਬ ਵਿੱਚ ਲੋਕ ਰੌਲਾ ਪਾਉਂਦੇ ਆ ਚਾਹੇ ਕਿਸਾਨ ਜਥੇਬੰਦੀਆਂ ਪਾਉਂਦੀਆਂ ਚਾਹੇ ਸਿੱਖ ਜਥੇਬੰਦੀਆਂ ਪਾਉਂਦੀਆਂ ਜਾ ਕੋਈ ਹੋਰ ਜਥੇਬੰਦੀਆਂ ਰੌਲਾ ਪਾਉਂਦੀਆਂ ਤੇ ਫਿਰ ਜਾ ਕੇ ਇਹਨਾਂ ਦੇ ਕੰਨ ਉੱਤੇ ਮਾਰੀ ਮੋਟੀ ਜੂਨ ਸੁਰਕਦੀ ਆ ਜਿਸ ਤਰ੍ਹਾਂ ਭਗਵੰਤ ਮਾਨ ਹਸਪਤਾਲ ਦੇ ਵਿੱਚ ਸੀ ਚਲੋ ਮੰਨਦੇ ਆ ਕਿ ਭਾਈ ਮਜਬੂਰੀ ਆ ਹਸਪਤਾਲ ਦੇ ਵਿੱਚ ਪਿਆ ਪਰ ਜਦੋਂ ਲੋਕਾਂ ਨੇ ਰੌਲਾ ਪਾਇਆ ਕਿ ਭਾਈ ਫਲਾਣਾ ਸਿੰਘ ਰਨੇ ਰੁਪਏ ਦੇ ਗਿਆ ਧੌਂਕਾ ਇੰਨੇ ਦੇ ਗਿਆ ਤੇ ਪਤਾ ਲੱਗਿਆ ਕਿ ਵਿਰੋਧੀ ਪਾਰਟੀ ਭਾਈ ਰੁਪਏ ਵੰਨਣ ਲੱਗ ਗਏ ਤਾਂ ਫਿਰ ਭਗਵੰਤ ਮਾਨ ਨੂੰ ਲਾਈਵ ਹੋਣਾ ਪਿਆ ਤੇ ਫਿਰ ਇੱਕ ਮੀਟਿੰਗ ਸੱਦਨੀ ਪਈ ਜਿਹਦੇ ਤਹਿਤ ਜਿਹੜਾ ਇੱਕ ਆਪਾਂ ਕਹਿ ਦੇਈਏ ਕਿ ਜ਼ਖਮਾਂ ਤੇ ਮਲਮ ਲਾਉਣ ਵਾਲਾ ਥੋੜਾ ਜਿਹਾ ਕੰਮ ਕੀਤਾ ਜਾਨੀ ਕਿ ਨਾਮਾਤਰ ਰੁਪਈਆਂ ਦੀ ਜਿਹੜੀ ਰਾਸ਼ੀ ਆ ਉਹ ਜਿਹੜੀ ਪੰਜਾਬ ਨੂੰ ਦਿੱਤੀ ਆ ਉਹ ਦੇਊ ਹਜੇ ਕਦੋਂ ਦਿੱਤੀ ਜਾਊਗੀ ਜਾਂ ਉਹਦੇ ਵਿੱਚ ਕੀ ਹੋਣਾ ਇਹ ਤਾਂ ਆਉਣ ਵਾਲਾ ਵਕਤ ਦੱਸੂਗਾ ਤੇ ਅੱਜ ਹਰ ਪੀੜਤਾ ਜੋ ਅੱਜ ਹਾਲ ਆ ਅੱਜ ਪੰਜਾਬ ਦਾ ਜੋ ਅੱਜ ਹਾਲ ਆ ਤੇ ਉਹ ਦੇਖਿਆ ਨਹੀਂ ਜਾਂਦਾ ਤੇ ਅੱਗੇ ਆਪਾਂ ਗੱਲਬਾਤ ਕਰਦੇ ਆ ਕਿ ਆਪਾਂ ਦੇਖਦੇ ਆ ਕਿ ਜਿੰਨਾ ਤੱਕ ਤੁਸੀਂ ਉਠਦੇ ਨਹੀਂ ਜਿੰਨਾ ਤੱਕ ਤੁਸੀਂ ਸੁੱਤੇ ਪਏ ਹੋ ਜਿੰਨਾ ਤੱਕ ਤੁਹਾਡੀ ਅੰਦਰੋਂ ਜਿਹੜੀ ਜ਼ਮੀਰ ਆ ਉਹ ਜਾਗਦੀ ਨਹੀਂ ਹਲੂਣਾ ਨਹੀਂ ਦਿੰਦੀ ਉਹਨਾਂ ਚਿਰ ਤੁਹਾਡੀ ਬਰਬਾਦੀ ਆ ਤੁਹਾਡਾ ਨੁਕਸਾਨ ਹੁੰਦਾ ਰਹੂਗਾ ਤੁਹਾਡਾ ਸਰਕਾਰਾਂ ਨੇ ਕਦੇ ਹੱਥ ਨਹੀਂ ਫੜਨਾ ਆ ਨਪਾਲ ਦੇ ਵਿੱਚ ਦੇਖਿਆ ਬਗਰੋ ਹੋਇਆ ਉੱਤੇ ਲੋਕ ਉੱਠੇ ਆ ਉੱਤੇ ਅਸੈਂਬਲੀਆਂ ਤੱਕ ਸਾੜ ਦਿੱਤੀਆਂ ਤੇ ਉੱਤੇ ਦੇਸ਼ ਦੇ ਉੱਤੇ ਪ੍ਰਧਾਨ ਮੰਤਰੀ ਨੂੰ ਜਿਹੜਾ ਉਹ ਉਸ ਦੇਸ਼ ਨੂੰ ਛੱਡ ਕੇ ਜਾਣ ਲਈ ਮਜਬੂਰ ਕਰ ਦਿੱਤਾ ਤੇ ਉੱਥੋਂ ਦੇ ਧੜਾ ਧੜਾ ਜਿਹੜੀ ਸਰਕਾਰ ਡਿੱਗ ਗਈ ਤੇ ਆਉ ਹੁੰਦਾ ਹੈਗਾ ਲੋਕਾਂ ਦੀ ਆਵਾਜ਼ ਆ ਲੋਕਾਂ ਦਾ ਉੱਠਣਾ ਜੇ ਆਪਾਂ ਆਪਾਂ ਕਹਿੰਦੇ ਕਿ ਸਾਰਾ ਇੰਡੀਆ ਨਹੀਂ ਉੱਠ ਸਕਦਾ ਜੇਕਰ ਕੱਲਾ ਪਰਿਵਾਰ ਹੀ ਜੇ ਕੱਲਾ ਮਾਫ ਕਰਨਾ ਕੱਲਾ ਪੰਜਾਬ ਹੀ ਉਟਖੜਾਉਂਦਾਗਾ ਇਸ ਗੱਲ ਤੇ ਮੋਹਰ ਲਾ ਦਿੰਦਾਗਾ ਇੱਕ ਵੱਡੀ ਬਕਾਬਤ ਕਰ ਦਿੰਦਾਗਾ ਤੇ ਫਿਰ ਦੇਖੋ ਕਿ ਸਾਰਿਆਂ ਦੇ ਭਾਜੜਾ ਸਾਰੀਆਂ ਪਾਰਟੀਆਂ ਜਿਹੜੀਆਂ ਜਿੰਨੀ ਵਿੱਚ ABC D ਆਪਾਂ ਲਾ ਲਈਏ ਤੇ ਉਹਨਾਂ ਦੇ ਭਾਜੜਾ ਪੈਂਦੀਆਂ ਵੇਖੀ ਤੇ ਫਿਰ ਦੇਖੋ ਪ੍ਰਧਾਨ ਮੰਤਰੀ ਇੱਥੇ ਅੱਜ ਤਾਂ ਜਹਾਜ਼ ਤੇ ਝੂਟੇ ਲੈ ਕੇ ਜਿਹੜਾ ਤਾਂ ਹੀ ਮੁੜ ਗਿਆ ਤੇ ਉਹ ਥੱਲੇ ਆਉਣਾ ਪਊ ਉਸਨੂੰ ਧਰਤੀ ਤੇ ਆਉਣਾ ਪਊਗਾ ਇਹ ਲੋਕਾਂ ਦੀ ਤਾਕਤ ਬਹੁਤ ਹੁੰਦੀ ਆ ਪਰ ਲੋਕ ਇਹਨਾਂ ਗੱਲਾਂ ਨੂੰ ਨਹੀਂ ਜਾਣਦੇ ਲੋਕ ਕਹਿੰਦੇ ਆ ਫਲਾਣਾ ਡੁੱਬਿਆ ਅਸੀਂ ਕੀ ਲੈਣਾ ਉਧਰ ਹੜਾ ਆਇਆ ਅਸੀਂ ਕੀ ਲੈਣਾ ਜਦੋਂ ਅਸੀਂ ਕੀ ਲੈਣਾ ਜਦੋਂ ਇਹ ਗੱਲ ਆ ਜਾਂਦੀ ਆ ਤੇ ਫਿਰ ਤੁਹਾਨੂੰ ਮਾਰਾ ਪੈਂਦੇ ਆ ਕੁੱਟਾ ਪੈਂਦੀ ਆ ਫਿਰ ਤੁਸੀਂ ਸਹੀ ਜਾਨਦੇ ਹੋ ਤੇ ਨਾਲੇ ਆਲਾ ਕੁੱਟਦਾ ਤੇ ਨਾਲੇ ਰੌਣ ਵੀ ਨਹੀਂ ਦਿੰਦਾ ਹੁਣ ਦੂਸਰੀ ਆਪਾਂ ਗੱਲ ਕਰਦੇ ਆ ਕਿ ਜਿਹੜਾ ਇੱਕ ਵੱਡਾ ਰੋਲਾ ਪਿਆ ਹੋਇਆ ਕੱਲ ਦਾ ਜਿਹੜਾ ਇੱਕ ਬਵਾਲ ਮੱਚਿਆ ਹੋਇਆ ਕਿ ਜਦੋਂ ਆਮਨ ਰੋੜਾ ਦੀ ਜਦੋਂ ਮੀਟਿੰਗ ਹੁੰਦੀ ਸੀ ਉਹਦੀ ਗੱਡੀ ਨੂੰ ਕਿਉਂ ਰੋਕਿਆ ਗਿਆ ਐਤੋ ਦੱਸਿਆ ਜਾ ਰਿਹਾ ਕਿ ਉਹਦੀ ਗੱਡੀ ਦੇ ਜਿਹੜਾ ਨੰਬਰ ਦੇਖ ਕੇ ਜਿਹੜਾ ਉਹ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ ਹੁਣ ਕਈ ਚਰਚਾਵਾਂ ਇਹ ਆ ਰਹੀਆਂ ਨੇ ਕਿ ਭਾਈ ਅੰਦਰ ਲਾਉਣ ਨੂੰ ਜਗ੍ਹਾ ਨਹੀਂ ਸੀ ਇਸ ਕਰਕੇ ਰੋਕਿਆ ਫਿਰ ਆਮਨ ਰੋੜੇ ਨੂੰ ਇਹ ਕਿਉਂ ਕਿਹਾ ਕਿ ਭਾਈ ਤੂੰ ਇੱਥੇ ਤੁਰ ਕੇ ਜਾ ਦੂਸਰੀ ਗੱਲ ਆਮਨ ਰੋੜੇ ਨੂੰ ਇਹ ਗੱਲ ਕਹੀ ਗਈ ਆ ਕਿ ਭਾਈ ਤੁਹਾਡੀ ਗੱਡੀ ਅੰਦਰ ਤਾਨੂੰ ਛੱਡਿਆਊਗੀ ਬਾਅਦਸ ਫਿਰ ਬਾਹਰ ਲੈ ਕੇ ਬਾਹਰ ਆਜੂ ਗੱਡੀ ਕਿਰਾ ਅੰਦਰ ਤਾਰੇ ਆਊਗੀ ਤੇ ਅਵਨ ਰੋੜੇ ਨੇ ਆਪਣਾ ਪੂਰਾ ਰੋਬ ਝਾੜਿਆ ਕਿ ਮੈਂ ਪੰਜਾਬ ਦਾ ਜਿਹੜਾ ਅਨਚਾਰਜਾ ਕਿ ਤੁਸੀਂ ਮੈਨੂੰ ਜਾਣਦੇ ਨਹੀਂ ਉਹ ਕਹਿੰਦੇ ਅਸੀਂ ਤੁਹਾਨੂੰ ਸਾਰਾ ਜਾਣਦੇ ਆ ਤੇ ਸਾਨੂੰ ਤਹਾਂ ਤੋਂ ਹੁਕਮ ਆਇਆ ਕਿ ਭਾਈ ਤੂੰ ਗੱਡੀ ਅੰਦਰ ਨਹੀਂ ਲਾ ਜਾ ਸਕਦਾ ਇੱਕ ਪਹਿਲਾਂ ਕਿਹਾ ਸੀ ਨਾ ਕਿ ਇੱਕ ਮੰਤਰੀ ਦੀ ਜਿਹੜੀ ਗੱਡੀ ਰੋਕੀ ਗਈ ਆ ਇਹ ਤੁਸੀਂ ਸਾਰੇ ਸੁਣਿਆ ਸੀ ਇਹ ਆਮਨ ਰੋੜੇ ਦੀ ਜਿਹੜੀ ਗੱਲ ਆਏ ਚੱਲ ਰਹੀ ਆ ਫਿਰ ਉਸ ਤੋਂ ਬਾਅਦ ਜਿਹੜਾ ਅਮਨ ਰੋੜਾ ਗਾਇਡਾ ਕਵੈਂਟ ਮੀਟਿੰਗ ਵਿੱਚ ਜਾਂਦਾ ਉੱਥੇ ਇਹ ਗੱਲ ਰੱਖਦਾ ਤੇ ਜਿੰਨਾ ਅਧਿਕਾਰੀਆਂ ਨੇ ਉਹਨਾਂ ਨੂੰ ਰੋਕਿਆ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਕਿ ਮੇਰੀ ਬੇਇੱਜ਼ਤੀ ਕਰ ਦਿੱਤੀ ਆ ਪਰ ਉਹਨਾਂ ਦੀ ਕਹਿੰਦੇ ਇੱਕ ਨਹੀਂ ਸੁਣੇਗੀ ਇਹ ਹੁਕਮ ਅਰਵਿੰਦ ਕੇਦਰੀਵਾਲ ਦਾ ਸੀ ਦਿੱਲੀ ਵਾਲਿਆਂ ਦਾ ਸੀ ਮਨੀਸ਼ ਸੋਦਿਆ ਦਾ ਸੀ ਜਾ ਭਗਵੰਤ ਮਾਨ ਦਾ ਸੀ ਇਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਹੁਣ ਇੱਥੇ ਕਹਿੰਦੇ ਆ ਕਿ ਭਗਵੰਤ ਮਾਨ ਬਿਮਾਰ ਹੈ ਜੀ ਉਹ ਨਹੀਂ ਹੁਕਮ ਕਰ ਸਕਦਾ ਜੇ ਬੰਦਾ ਬਿਮਾਰ ਹੋ ਕੇ ਲਾਈਵ ਮੀਟਿੰਗ ਕਰ ਸਕਦਾਗਾ ਕੈਬਨਟ ਦੀ ਲਾਈਵ ਹੋ ਕੇ ਜਿਹੜਾ ਪੰਜਾਬ ਦੇ ਲਈ ਜਿਹੜੀ ਬਿੱਤੀ ਸਹਾਇਤਾ ਕਿ ਉਹ ਦੇ ਸਕਦਾਗਾ ਤੇ ਜੇਕਰ ਭਾਈ ਦੋ ਗੱਲਾਂ ਜਿਹੜੀਆਂ ਉਹਨੇ ਪ੍ਰਸ਼ਾਸਨ ਨੂੰ ਕਹਿਣੀਆਂ ਨੇ ਇੱਕ ਗੱਲ ਹੀ ਕਹਿਣੀ ਆ ਹੋ ਸਕਦਾ ਕਿ ਇਹਦੇ ਵਿੱਚ ਕਾਰਨ ਕੀ ਆ ਰਿਜਨ ਅੰਦਾ ਰਿਜਨ ਇਹ ਆ ਕਿ ਇੱਕ ਸੂਤਰ ਦੇ ਹਵਾਲੇ ਤੋਂ ਇਹ ਜਾਣਕਾਰੀ ਆ ਰਹੀ ਸੀ ਕਿ ਆਮਨ ਰੋੜਾ ਤੇ ਕੁਝ ਹੋਰ ਮੰਤਰੀ ਤੇ ਕੁਝ ਐਮਐਲਏ ਨੇ ਜਿਹੜੀ ਉਹ ਆਵਾ ਦੀ ਪਾਰਟੀ 'ਚ ਬਗਾਵਤ ਕੀਤੀ ਹੋਈ ਆ ਆਮਨ ਰੋੜਾ ਭਾਲਦਾ ਕਿ ਉਪ ਮੁੱਖ ਮੰਤਰੀ ਦੀ ਕੁਰਸੀ ਮਿਲੇ ਜਾਂ ਮਨੂੰ ਜਾਂ ਮਨੂੰ ਜਿਹੜਾ ਪੰਜਾਬ ਦੇ ਵਿੱਖ ਮੰਤਰੀ ਦੀ ਕੁੱਸਤੀ ਮਿਲ ਜਾਵੇ ਇੱਥੇ ਇਹ ਵੀ ਜਿਹੜਾ ਕਵਿਸ਼ਨਾਵਾ ਜਿਹੜੀਆਂ ਲਗਾਈਆਂ ਜਾ ਰਹੀਆਂ ਨੇ ਦੂਸਰੇ ਤੀਸਰੇ ਜਿਹੜੇ ਐਮ ਐਲ ਏ ਜਾਂ ਐਮ ਪੀ ਆ ਉਹ ਕਹਿੰਦੇ ਸਾਡੀ ਸੁਣੀ ਨਹੀਂ ਜਾਂਦੀ ਸਾਡੀ ਦਿੱਲੀ ਵਾਲਿਆਂ ਨੇ ਕਈ ਵਾਰੀ ਸਾਡੀ ਦਿੱਲੀ ਸੱਦ ਕੇ ਬੇਇੱਜ਼ਤੀ ਕੀਤੀ ਆ ਇਸ ਕਰਕੇ ਕਹਿੰਦੇ ਉਹ ਅਸੀਂ ਦੂਜੀਆਂ ਪਾਰਟੀਆਂ ਜਾਣਾ ਚਾਹੁੰਦੇ ਆ ਤੇ ਕਹਿੰਦੇ ਇਹ ਸਬਕ ਸਿਕਾਇਆ ਗਿਆ ਅਮਨ ਰੋੜੇ ਨੂੰ ਕਿ ਜੇਕਰ ਭਾਈ ਤੂੰ ਜੇ ਜਾਣਾ ਚਾਹਣਾ ਤਾਂ ਜਾ ਤੇ ਨਹੀਂ ਫਿਰ ਤੁਹਾਡਾ ਇਹ ਹਾਲ ਹੋਵੇਗਾ ਹੁਣ ਜਿਹੜੀ ਪਾਰਟੀ ਆ ਉਹ ਟੁੱਟਣ ਦੇ ਕਿਨਾਰੇ ਆ ਉਹਦਾ ਹਾਲਤ ਤੁਸੀਂ ਦੇਖ ਲਓ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਣ ਵਾਲਾਗਾ ਅੱਜ ਹੁਣ ਤੁਸੀਂ ਘਰੇ ਬੈਠੇ ਅੰਦਾਜ਼ੇ ਵਸਾਕ ਲਾਈ ਜਾਓ ਘਰੇ ਬੈਠੇ ਕਮੈਂਟ ਲਿਖੀ ਜਾਓ ਕਿ ਸਭ ਕੁਝ ਠੀਕ ਆ ਜੀ ਪਾਰਟੀ ਦੇ ਵਿੱਚ ਆ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ ਬੜਾ ਖਲਾਰਾ ਪਿਆ ਹੋਇਆਗਾ ਕਹਿੰਦੇ ਕਿਸੇ ਵੇਲੇ ਵੀ ਜਿਹੜਾ ਪਾਰਟੀ ਦੇ ਵਿੱਚ ਕੁਝ ਵੀ ਹੋ ਸਕਦਾਗਾ ਤੇ ਦੂਸਰੀ ਆਪਾਂ ਗੱਲ ਕਰਦੇ ਆ ਜੇਕਰ ਇਹ ਪਾਰਟੀ ਜਿਉਂਦੀ ᱛਿਓ ਰਹਿੰਦੀ ਆ ਬੈਸ ਦਾ ਬਹੁਤ ਜਿਹੜੇ ਪਰਸੈਂਟ ਆ ਜਿਹੜੇ ਉਹ ਦੱਸੇ ਜਾ ਰਹੇ ਆ ਕਿ ਜਿਸ ਤਰ੍ਹਾਂ ਇੱਕ ਉਹ ਬਗਾਵਤ ਕੀਤੀ ਸੀ ਕੈਪਟਨ ਅਮਰਿੰਦਰ ਸਿੰਘ ਵੇਲੇ 41 42 ਐਮਐਲਏਾਂ ਦੇ ਜਿਹੜੀ ਸੌ ਖਾਦੀ ਸੀ ਉਸ ਤੋਂ ਬਾਅਦ ਜਿਹੜਾ ਹੈ ਕੈਪਟਨ ਅਮਰਿੰਦਰ ਸਿੰਘ ਨੂੰ ਗੱਡੀ ਤੋਂ ਲਾਇਆ ਗਿਆ ਸੀ ਹੋ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਜੇ ਤੱਕ ਜਿੰਨਾ ਤੱਕ ਪੰਜਾਬ ਦੇ ਮੁੱਖ ਮੰਤਰੀ ਬੰਮਾਰ ਆ ਹੋ ਸਕਦਾ ਹੈ ਕਿ ਉਹਨਾਂ ਤੱਕ ਇਹ ਜਿਹੜਾ ਮਾਮਲਾ ਤੇ ਕੀ ਹੋਵੇ ਜਦੋਂ ਪਾ ਕਹਦੇ ਕਿ ਥੋੜਾ ਜਿਹਾ ਸਾਂਤ ਹੋਇਆ ਹੋਵੇ ਤੇ ਉਸ ਤੋਂ ਬਾਅਦ ਜਿਹੜੀ ਕਿ ਬਕਾਅਤ ਹੋ ਸਕਦੀ ਹੈ ਪਾਰਟੀ ਦੇ ਵਿੱਚ ਕਿਹੜੇ ਕਿਹੜੇ ਮੰਤਰੀ ਨੇ ਜਾਂ ਕਿਹੜੇ ਕਿਹੜੇ ਐਮ ਐਲ ਏ ਆ ਉਹ ਕਿੱਧਰ ਕਿੱਧਰ ਜਾਣਗੇ ਹਰਮਿਤ ਪਠਾਨ ਮਾਦਰਾਂ ਦੀ ਲਾ ਲਈਏ ਕਿਉਂਕਿ ਉਹ ਤਾਂ ਲਗਭਗ ਪਾਰਟੀ ਜਿਹੜਾ 100% ਉਹਨੇ ਸੱਡੀ ਲੈ ਉਹ ਤਾਂ ਪਾਰਟੀ ਵਿੱਚ ਅੱਜ ਨਾ ਆਵੇ ਨਾ ਆਵੇ ਕੱਲ ਤੇ ਨਾ ਹੀ ਇਹ ਪਾਰਟੀ ਵਿੱਚ ਲੈਣਾ ਔਰ ਜੇਕਰ ਇੱਕ ਹਰਮੀਤ ਜਿਹੜਾ ਪਠਾਨ ਮਾਗਰਾ ਜਾਂਦਾ ਪਤਾ ਨਹੀਂ ਕਿੰਨੇ ਕੋ ਨਾਲ ਲੈ ਕੇ ਜਾਊਗਾ ਜੇਕਰ ਇੱਕ ਭਗਵੰਤ ਮਾਨ ਜਾਂ ਅਮਨ ਰੋੜਾ ਜਾਂਦੇ ਆ ਪਤਾ ਨਹੀਂ ਕਿੰਨੀ ਕਿ ਪਾਰਟੀ ਉਹਨਾਂ ਦੇ ਨਾਲ ਜਾਊ ਜਾਨੀ ਕਿ ਦੋ ਧੜੇ ਹੋ ਸਕਦੇ ਆ ਪਾਰਟੀ ਦੇ ਵਿੱਚ ਪਰ ਜਿਹੜਾ ਕਿ ਦਖਲ ਅੰਦਾਜ਼ੀ ਆ ਦਿੱਲੀ ਵਾਲਿਆਂ ਦੀ ਜਿਹੜੀ ਇਹ ਲੋਕਾਂ ਤੋਂ ਜਿਹੜਾ ਸਹਿ ਨਹੀਂ ਹੁੰਦੀ ਤੇ ਇਸ ਦੇ ਨਾਲ ਤੁਹਾਨੂੰ ਤੁਸੀਂ ਕੀ ਅਥਵਾਕ ਰੱਖਦੇ ਇਸ ਖਬਰ ਦੇ ਨਾਲ ਕਿ ਇਸ ਦੇ ਵਿੱਚ ਕਿੰਨੀ ਕਿ ਸਚਾਈ ਆ ਕਿ ਜਿਹੜਾ ਸੱਤੀ ਮਿੱਚੀ ਕਸਮਾੜ ਮੱਚਿਆ ਹੋਇਆ ਪਾਰਟੀ ਦੇ ਵਿੱਚ ਆ ਜਾਂ ਫਿਰ ਪਾਰਟੀ ਦੇ ਲੀਡਰਾਂ ਦੀ ਕਹਿੰਦੇ ਜਾਂ ਮੰਤਰੀਆਂ ਦੀ ਸਲਮਾਈ ਨਹੀਂ ਹੋ ਰਹੀ ਮੰਤਰੀਆਂ ਦੇ ਭਾਈਵਨ ਪਤਾ ਨਹੀਂ ਪਰ ਇੱਥੇ ਐਮਐਲਏ ਦੀ ਪੂਰੀ ਸੁਣਵਾਈ ਆ ਅੱਜ ਐਮਐਲਏ ਪੂਰੇ ਠਾਣੇਦਾਰਾਂ ਦਾ ਤੇ ਰੋਹ ਝਾੜਦੇ ਆ ਠਾਣੇਦਾਰ ਜਿਹੜੇ ਆ ਚਾਹ ਕਿਸੇ ਮਰਜ਼ੀ ਜ਼ਿਲ੍ਹੇ ਦੇ ਵਿੱਚ ਹੋਣ ਜਿੱਥੋਂ ਦਾ ਐਮਐਲਏ ਆ ਉਹਦੇ ਥੱਲੇ ਜ਼ਰੂਰ ਲੱਗੇ ਹੋਏ ਆ ਪ੍ਰਸ਼ਾਸਨ ਜ਼ਰੂਰ ਥੱਲੇ ਲੱਗਿਆਗਾ ਚਾਹ ਉਹ ਆਵਾ ਦੀ ਪਾਰਟੀ ਤੋਂ ਲਾਇਆ ਹੋਵੇ ਪਈ ਵਾਰ ਕਈ ਵਾਰ ਕਿਨਾਰਾ ਕਰ ਚੁੱਕਿਆ ਹੋਵੇ ਜਾਂ ਆਉਂਦੀ ਪਾਰਟੀ ਉਹਦੇ ਤੇ ਖਿਜੀ ਹੋਵੇ ਪਰ ਅੱਜ ਉਹਨਾਂ ਦਾ ਦਬਕਾ ਜਿਹੜਾ ਥਾਣੇਦਾਰਾਂ ਤੇ ਜ਼ਰੂਰ ਆ ਇਹ ਇੰਨੀ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ ਹਾਂਗਾ ਤੇ ਤੁਸੀਂ ਅਸਾ ਬੀੜੀ ਨਾਲ ਕੀ ਇਤਬਾਕ ਰੱਖਦੇ ਹੋ ਤੇ ਆਪਣਾ ਜ਼ਰੂਰ ਜਿਹੜੀਆ ਕਮੈਂਟ ਜ਼ਰੂਰ ਕਰਨੇ ਆ ਤੇ ਬੀੜੀ ਚੰਗੀ ਲੱਗੀ ਸ਼ੇਅਰ ਕਰ ਦਿਓ ਧੰਨਵਾਦ ਵਰਜੀ ਦਾ ਖਾਲਸਾ ਵਹਿਰ ਜੀ ਕੀ ਫਤਿਹ